ਵੀ ਸਾਡੀ ਮਦਦ ਚਾਹੀਦੀ ਹੈ। 4 ਦਿਨ ਹੋ ਗਏ ਬੱਚੇ ਨੂੰ ਬਿਮਾਰ ਨੂੰ, ਤੇ ਵੀ ਇੰਨੇ ਜੋਗਰੇ ਅਸੀਂ ਹੈ ਨਹੀਂ ਗੇ, ਤੇ ਸਾਨੂੰ ਮਦਦ ਜ਼ਰੂਰ ਚਾਹੀਦੀ।
ਜੀ, ਮੈਂ ਗਰੀਬ ਬੰਦਾ, ਮੇਰੀ ਮਦਦ ਕਰ ਸਕਦੇ ਆ? 6-7 ਦਿਨ ਹੋ ਗਏ ਆ ਮੁੰਡੇ ਨੂੰ ਦਾਖਲ ਹੋਏ ਨੂੰ। ਮੈਂ ਗਰੀਬ ਬੰਦਾ ਤੇ ਮੇਰੀ ਮਦਦ ਜ਼ਰੂਰ ਕਰੋ।
ਹਾਂ, ਮੈਡੀਕਲ ਫਰੀਦਕੋਟ ਕਾ ਸੀ ਆਪਣੇ ਪਿੰਡ ਭਲੂਰ ਦਾ ਬਈ ਇਹ ਨਛੱਤਰ ਸਿੰਘ ਹੈ ਤੇ ਨਛੱਤਰ ਸਿੰਘ ਦਾ ਇਹ ਲੜਕਾ ਆਪਣੇ ਪਿੰਡ ਭਲੂਰ ਦਾ ਬਈ ਗੁਰਪ੍ਰੀਤ ਸਿੰਘ, ਜਿਹੜਾ ਕਿ ਪਿਛਲੇ 4-5 ਦਿਨਾਂ ਤੋਂ ਇੱਥੇ ਫਰੀਦਕੋਟ ਵਿਖੇ ਮੈਡੀਕਲ 'ਚ ਬਾਈ ਐਡਮਿਟ ਆ ਤੇ ਕਾਫੀ ਗਰੀਬ ਪਰਿਵਾਰ ਆ ਬਈ, ਤੇ ਆਪਣੀ ਕਿਰਤ ਕਮਾਈ ਕਰਕੇ ਮਸਾਂ ਹੀ ਰੋਟੀ ਪਾਣੀ ਚੱਲਦਾ। ਤੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਵੀਰ ਦੀ ਆਪਾਂ ਮਦਦ ਕਰਨੀ ਆ। ਤੇ ਆਪਣੇ ਪਿੰਡ ਭਲੂਰ ਦਾ ਇਹ ਵੀਰ ਆ ਤੇ ਸਬਜ਼ੀ ਪਾਣੀ, ਸਬਜ਼ੀ ਵੇਚ ਕੇ ਬਈ ਆਪਦਾ ਘਰ ਦਾ ਰੋਟੀ ਪਾਣੀ ਕਰਦਾ। ਤੇ ਇਹ ਹੈਗੀ ਮਾਤਾ ਜੀ, ਤੇ ਮਾਤਾ ਜੀ ਘਰ 'ਚ ਆਪਣੇ ਪਿੰਡ ਹੀ ਕੰਮ ਕਰਦੇ ਨੇ ਘਰਾਂ ਦੇ ਵਿੱਚ। ਤੇ ਤੁਹਾਨੂੰ ਪਤਾ ਵੀ ਇਲਾਜ ਬਹੁਤ ਮਹਿੰਗੇ ਨੇ ਤੇ ਹਰ ਇੱਕ ਲਈ ਅਫੋਰਡ ਕਰਨਾ ਬਹੁਤ ਔਖਾ ਹੁੰਦਾ। ਤੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਕਿ ਇਹ ਵੀਰ ਪਿਛਲੇ 4-5 ਦਿਨਾਂ ਤੋਂ ਇੱਥੇ ਐਡਮਿਟ ਆ ਤੇ ਮਦਦ ਦੀ ਲੋੜ ਆ। ਤੇ ਮੈਂ ਪਿੰਡ ਵਾਸੀ, ਪਿੰਡ ਭਲੂਰ ਦੇ ਨਗਰ ਨਿਵਾਸੀਆਂ ਨੂੰ, NRI ਵੀਰਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਵੀਰ ਦੀ ਆਪਾਂ ਵੱਧ ਤੋਂ ਵੱਧ ਸਪੋਰਟ ਕਰਨੀ ਆ। ਕਾਫੀ ਦਿਨਾਂ ਦਾ ਐਡਮਿਟ ਆ, ਵੈਸੇ ਅੱਗੇ ਨਾਲੋਂ ਫਰਕ ਆ, ਹਜੇ ਡਾਕਟਰਾਂ ਦੀਆਂ ਟੈਸਟ ਵਗੈਰਾ ਹੋਏ ਨੇ ਤੇ ਰਿਪੋਰਟਾਂ ਵਗੈਰਾ ਆਉਣੀਆਂ ਨੇ ਤੇ ਉਹ ਬਾਅਦ ਚੋਂ ਪਤਾ ਲੱਗੂਗਾ ਇਹ ਪ੍ਰੋਬਲਮ ਕੀ ਆ। ਤੇ ਦਰਦ ਹੁੰਦੀ ਸੀ ਕਾਫੀ ਦਿਨਾਂ ਤੋਂ ਤੇ ਅੰਦਰ ਇਨਫੈਕਸ਼ਨ ਆ ਗੁਰਦਿਆਂ ਦੇ ਵਿੱਚ। ਤੇ ਬਾਕੀ ਮੇਰੀ ਇਹੀ ਅਪੀਲ ਆ ਸਾਰੇ ਵੀਰਾਂ ਨੂੰ, ਇਸ ਵੀਰ ਦੀ ਆਪਾਂ ਮਦਦ ਕਰਨੀ ਆ। ਇਹ ਨੌਜਵਾਨ ਆਪਣੇ ਪਿੰਡ ਦਾ, 17-18 ਸਾਲ ਉਮਰ ਆ, ਤੁਸੀਂ ਦੇਖ ਸਕਦੇ ਹੋ ਕਾਫੀ ਮੂੰਹ ਤੇ ਸੋਜ ਵਗੈਰਾ ਆਈ ਆ ਤੇ 17-18 ਸਾਲ ਉਮਰ ਆ। ਤੇ ਇਹਨਾਂ ਦੀ ਮਾਤਾ ਜੀ ਨੇ, ਇੱਧਰ ਇਹਨਾਂ ਦੇ ਪਿਤਾ ਜੀ, ਜਿਹੜੇ ਕਿ ਤੁਹਾਨੂੰ ਦੱਸਿਆ ਮੈਂ ਸਬਜ਼ੀ ਵੇਚ ਕੇ ਗੁਜ਼ਾਰਾ ਕਰਦੇ ਨੇ ਤੇ ਆਪਣਾ ਘਰ ਦਾ ਗੁਜ਼ਾਰਾ ਤੁਹਾਨੂੰ ਪਤਾ ਵੀ ਸਬਜ਼ੀ ਵੇਚ ਕੇ ਕਿੰਨਾ ਕੁ ਹੁੰਦਾ, ਅਫੋਰਡ ਨਹੀਂ ਕਰ ਸਕਦੇ। ਤੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨੀ ਚਾਹੁੰਦਾ, ਜਿੰਨੇ ਵੀਡੀਓ ਵੇਖ ਰਹੇ ਨੇ ਮੇਰੇ ਵੀਰ, ਤੇ ਜਰੂਰ ਇਸ ਵੀਰ ਦੀ, ਇਸ ਪਿਤਾ ਦੀ, ਇਸ ਮਾਂ ਦੀ ਜਰੂਰ ਤੁਸੀਂ ਬੇਨਤੀ ਸੁਣਨੀ ਆ ਤੇ ਮੇਰੀ ਵੀ ਬੇਨਤੀ ਜਰੂਰ ਸੁਣਿਓ ਤੇ ਆਪਾਂ ਵੀਰ ਦੀ ਇਹਦੀ ਪੂਰੀ ਮਦਦ ਕਰਨੀ ਆ ਤਾਂ ਜੋ ਕਿ ਠੀਕ ਹੋ ਕੇ ਆਪਣੇ ਘਰੇ, ਆਪਣੇ ਪਰਿਵਾਰ 'ਚ ਜਾ ਸਕੇ ਤੇ ਆਪਣੇ ਮਾਂ ਪਿਓ ਦੀ ਸੇਵਾ ਕਰ ਸਕੇ।
ਇੰਨਾ ਵੀ ਸਾਡੀ ਮਦਦ ਚਾਹੀਦੀ ਹੈ। 4 ਦਿਨ ਹੋ ਗਏ ਬੱਚੇ ਨੂੰ ਬਿਮਾਰ ਨੂੰ, ਤੇ ਵੀ ਇੰਨੇ ਜੋਗਰੇ ਅਸੀਂ ਹੈ ਨਹੀਂ ਗੇ, ਤੇ ਸਾਨੂੰ ਮਦਦ ਜ਼ਰੂਰ ਚਾਹੀਦੀ।
ਕਿੰਨੇ ਦਿਨ ਹੋ ਗਏ ਇੱਥੇ ਐਡਮਿਟ ਨੂੰ ਤੁਹਾਨੂੰ?
4 ਦਿਨ ਹੋ ਗਏ ਸਰ।
4 ਦਿਨ ਹੋ ਗਏ?
ਹਾਂਜੀ।
ਹੁਣ ਕੀ ਕਹਿੰਦੇ ਡਾਕਟਰ?
ਡਾਕਟਰ ਕਹਿੰਦੇ ਸਰਜਰੀ ਵੀ ਕਰਾਓ ਤੇ ਵੀ ਦਵਾਈਆਂ ਦੇਈ ਜਾਂਦੇ ਆ, ਮੁੱਲ ਮੰਗਾਈ ਜਾਂਦੇ ਆ।
ਠੀਕ ਆ।
ਤੇ ਹੁਣ ਵੀ ਸਾਡੇ ਕੋਲੇ ਪੈਸਾ ਮੁੱਕ ਗਿਆ।
ਹਾਂਜੀ।
ਹਾਂ।
ਜੀ, ਮੈਂ ਗਰੀਬ ਬੰਦਾ, ਮੇਰੀ ਮਦਦ ਕਰ ਸਕਦੇ ਆ? ਛੇ ਸੱਤ ਦਿਨ ਹੋ ਗਏ ਆ ਮੁੰਡੇ ਨੂੰ ਦਾਖਲ ਹੋਏ ਨੂੰ। ਮੈਂ ਗਰੀਬ ਬੰਦਾ ਤੇ ਮੇਰੀ ਮਦਦ ਜ਼ਰੂਰ ਕਰੋ।
ਇੰਨਾ ਖਰਚਾ ਅਫੋਰਡ ਕਰਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਇਹ ਇੱਕ ਗਰੀਬ ਪਰਿਵਾਰ ਆ, ਆਪਣੀ ਰੋਜੀ ਰੋਟੀ ਮਸਾਂ ਚਲਾਉਂਦੇ ਨੇ। ਤੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਅਪੀਲ ਆ ਕਿ ਇਸ ਮਾਂ ਦੀ ਜ਼ਰੂਰ ਤੁਸੀਂ ਬੇਨਤੀ ਸੁਣਨੀ ਆ ਤੇ ਇਹ ਜਿਹੜਾ ਬੱਚਾ ਛੋਟਾ 17-18 ਸਾਲ ਦਾ ਤੇ ਇਹਦੀ ਜ਼ਰੂਰ ਮਦਦ ਕਰਨੀ ਹੈ। ਤੇ ਮੇਰੇ ਵੀਰ ਪਿੰਡ ਵਾਸੀਆਂ ਨੂੰ ਜ਼ਰੂਰ ਬੇਨਤੀ ਆ, ਇਸ ਵੀਰ ਦੀ ਛੋਟੇ ਦੀ ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਉੱਪਰ ਨੰਬਰ ਵੀ ਇਹਨਾਂ ਦਾ ਚੱਲ ਰਿਹਾ, ਤੁਸੀਂ ਆ ਕੇ ਵੀ ਇੱਥੇ ਫਰੀਦਕੋਟ ਮੈਡੀਕਲ 'ਚ ਆ ਕੇ ਹੈਲਪ ਕਰ ਸਕਦੇ ਹੋ। ਵੀ ਮਦਦ 100, 200, 500, 1000 ਜਿੰਨੀ ਵੀ ਕਰ ਸਕਦੇ ਹੋ ਮੇਰੇ NRI ਵੀਰ ਜ਼ਰੂਰ ਕਰਿਆ ਜੋ। ਇਹ ਮਾਂ ਪਿਓ ਦਾ ਸਹਾਰਾ ਨੌਜਵਾਨ ਬੱਚਾ, ਜ਼ਰੂਰ ਇਹਦੀ ਤੁਸੀਂ ਮਦਦ ਕਰਨੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।